ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹਿਬ ਸਿੰਘ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਹੈ ਤੇ ਗੰਗਾਨਗਰ ਤੋਂ ਸ੍ਰੀ ਕਰਨਪੁਰ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਹਾਈਵੇ ਦੇ ਉੱਤੇ ਇਸ ਦੇ ਉੱਤੇ ਹੀ ਬਾਈ ਜੀ ਹੋਰਾਂ ਦਾ ਘਰ ਹੈ। ਗੁਦਾਰਾ ਡੇਅਰੀ ਫਾਰਮ ਦਾ ਬੋਰਡ ਉੱਪਰ ਸੜਕ ਦੇ ਉੱਤੇ ਹੀ ਲੱਗਿਆ ਤੁਹਾਨੂੰ ਮਿਲੂਗਾ। ਵਪਾਰ ਦਾ ਇਹਨਾਂ ਦਾ ਕੰਮ ਹੈ ਤੇ ਬਹੁਤ ਸਾਰੀਆਂ ਵੀਡੀਓ ਇੱਥੋਂ ਬਣਾਈਆਂ ਹੈ, ਕਿਉਂਕਿ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਇੱਥੇ ਹੁੰਦੀਆਂ। ਅੱਜ ਚਾਰ ਤਾਂ ਗਾਵਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਊਂਗਾ ਤੇ ਇਹਨਾਂ ਚਾਰ ਗਾਵਾਂ ਤੋਂ ਇਲਾਵਾ ਦੋ ਮੱਝਾਂ ਦਿਖਾਉਣੀਆਂ। ਮੱਝਾਂ ਦੇ ਵਿੱਚ ਵੀ ਇੱਕ ਗੱਭਣ ਮੱਝ, ਇੱਕ ਬਾਈ ਜੀ ਹੋਰਾਂ ਦੇ ਘਰ ਦੀ ਝੋਟੀ ਹੈ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ। ਇਹ ਮੰਨ ਲਓ ਵੀ ਸਾਡੀ ਅੱਜ ਦੀ ਜਿਹੜੀ ਵੀਡੀਓ ਇੱਥੇ ਬਣਾਉਣ ਦਾ ਮਕਸਦ ਬਣਿਆ ਉਹ ਇਹ ਝੋਟੀ ਦਿਖਾਉਣਾ ਹੀ ਹੈ। ਇੱਕ ਚੰਗੇ ਦੁੱਧ ਵਾਲੀ ਝੋਟੀ ਤਾਜ਼ੀ ਸੂਈ ਤੁਹਾਨੂੰ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਸ਼ੁਰੂਆਤ ਇਸੇ ਤੋਂ ਹੀ ਕਰ ਲੈਣੀ ਹੈ, ਜਿਹਨੂੰ ਪਸੰਦ ਆ ਜੇ ਉਹ ਵੀਰ ਹੱਕ ਰੱਖਦਾ ਤਸੱਲੀ ਕਰਨ ਦਾ, ਕਿਉਂਕਿ ਚੰਗੇ ਦੁੱਧ ਵਾਲੀ ਚੰਗੀ ਝੋਟੀ ਹੈ ਤਾਂ ਇਹਦੀ ਤਸੱਲੀ ਵੀ ਇੱਥੇ ਆ ਕੇ ਕਰਨੀ ਬਣਦੀ ਹੈ। ਸੋ ਆਓ ਬਾਈ ਜੀ ਹੋਰਾਂ ਤੋਂ ਡਿਟੇਲ ਪੁੱਛਣੀ ਸ਼ੁਰੂ ਕਰੀਏ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਨੰਬਰ ਵੀਰ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਇਸ ਬਹੁਤ ਸੋਹਣੀ ਝੋਟੀ ਤੋਂ ਆਪਾਂ ਕਰਦੇ ਹਾਂ। ਮਨਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, ਆਈ ਜਾਂਦੇ ਆ ਰੂਟੀਨ 'ਚ ਤਾਂ ਪਸ਼ੂ ਹਨਾ?
ਹਾਂਜੀ, ਰੂਟੀਨ।
ਠੀਕ ਹੈ, ਗਾਵਾਂ ਹੀ ਲਿਆਉਣੇ ਹੋ ਜ਼ਿਆਦਾ ਵਿਕਰੀ ਦੇ ਵਿੱਚ?
ਹਾਂਜੀ, ਆਪਣੇ ਕੋਲ ਗਾਈਆਂ ਹੀ ਜ਼ਿਆਦਾ ਹੁੰਦੀਆਂ।
ਠੀਕ ਹੈ, ਮੱਝ ਲੈ ਆਉਣੇ ਹੋ ਜਾਂ ਘੱਟ ਆਉਂਦੀ ਹੈ?
ਹਾਂਜੀ। ਨਹੀਂ, ਮੱਝ ਕੋਈ ਵਿਰਲੀ ਲਿਆਉਣੇ, ਵੈਸੇ ਤਾਂ ਆਪਣੀ ਅੱਜ ਘਰ ਦੀ ਝੋਟੀ ਸੂਈ ਸੀ, ਉਹ ਵਿਖਾਵਾਂਗੇ।
ਅੱਛਾ ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਝੋਟੀ ਹੈ ਬਾਈ, ਇਹ ਇਹਦੀ ਡਿਟੇਲ ਦੱਸਿਓ ਇਹ।
ਇਹ ਬਾਈ ਕੱਲ ਸ਼ਾਮ ਨੂੰ ਹੀ ਸੂਈ ਹੈ।
ਠੀਕ ਹੈ, ਹੂੰ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ।
ਹਾਂਜੀ, ਦੂਜੇ ਸੂਏ ਸੂਈ ਹੈ, ਮੂੰਹ ਛਿੱਗੀ ਹੈ। ਹਾਂਜੀ
ਅੱਛਾ, ਕੱਲ ਸ਼ਾਮ ਨੂੰ ਇਹ ਸੂਈ ਹੈ।
ਹਾਂਜੀ।
ਪਹਿਲੇ ਸੂਏ ਬਾਈ ਘਰ ਰਹੇ ਸੀ ਤਾਂ ਕਿੰਨਾ ਦੁੱਧ ਚੋਇਆ?
ਬਾਈ ਆਪਾਂ ਉੱਨੀ ਵੀਹ ਉੱਨੀ ਵੀਹ ਲੀਟਰ ਦਾ ਚੋਂਦੇ ਰਹੇ।
ਇਹ ਕਿਤੇ ਲਾਈਵ ਮਿਲਕਿੰਗ ਵੀ ਕਰਾਈ ਜਾਂ ਨਹੀਂ ਕਰਵਾਈ?
ਨਹੀਂ, ਲਾਈਵ ਮਿਲਕਿੰਗ ਨਹੀਂ ਕਰਾਈ।
ਠੀਕ ਹੈ।
ਹਾਂਜੀ।
ਅੱਛਾ ਬਾਈ, ਇਹਦਾ ਰੇਟ ਆਪਾਂ ਕੀ ਰੱਖਾਂਗੇ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ ਆਪਾਂ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟਾ ਜੀ, ਇਹਦੀ ਮਾਂ ਵੀ ਆਪਣੇ ਕੋਲੇ ਖੜੀ ਹੈ, ਇਹਦੀ ਪਿਛਲੇ ਸਾਲ ਦੀ ਕੱਟੀ ਵੀ ਆਪਣੇ ਕੋਲ ਖੜੀ ਹੈ।
ਠੀਕ ਹੈ ਠੀਕ ਹੈ
ਹਾਂਜੀ
ਠੀਕ ਹੈ, ਉਹ ਵੀ ਹੈਗੀ ਹੈ ਤੇ ਇਹਦੀ ਕੱਟੀ ਪਿਛਲੇ ਸੂਏ ਵਾਲੀ ਉਹ ਵੀ ਆਪਣੇ ਕੋਲ ਹੈਗੀ।
ਹਾਂਜੀ, ਬਿਲਕੁਲ।
ਠੀਕ ਹੈ ਦੋਸਤੋ, ਰੇਟ ਰਹਿਣਾ ਫੋਨ ਤੇ।
ਹਾਂਜੀ।
ਉੱਨੀ ਵੀਹ ਕਿਲੋ ਵਾਂਗੂ ਬਾਈ ਕਹਿੰਦਾ ਦੁੱਧ ਚੋਂਦੇ ਰਹੇ ਆ ਘਰੇ ਇਹਦਾ। ਸੂਆ ਇਹ ਦੂਜਾ ਤੇ ਦੰਦੋਂ ਇਹ ਛੇ ਦੰਦ ਆ, ਸਿੰਗ ਇਹਦੇ ਕੁੰਡੇ ਆ। ਹਵਾਨਾ ਤੁਸੀਂ ਦੇਖੋ, ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾਵਾਂਗੇ। ਹੁਣ ਵੀ ਫੁੱਲ ਕਰਮ ਵਾਲੀ ਤਿਆਰ ਆ, ਹਾਲਾਂਕਿ ਕੇਰਾਂ ਜੋ ਸੂਆ ਪੈ ਜਾਂਦਾ ਪਸ਼ੂ ਦਾ ਉਦੋਂ ਬਾਅਦ ਚ ਕੁਛ ਦਿਨ ਲੈਂਦਾ ਦੁਬਾਰਾ ਨਿਖਰਨ ਤੇ। ਸੋ ਦੋਸਤੋ, ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤਾਜੀ ਸੂਈ ਕਰਕੇ ਬੱਚੇ ਦੀ ਖਿੱਚ ਕਰੂ। ਸਿੱਧੀ ਲੈ ਚੱਲੋ ਉਧਰ ਗੱਡੀ ਵੱਲ ਨੂੰ ਭਾਵੇਂ। ਇੱਕ ਵਾਰ ਇਹਦਾ ਹਵਾਨਾ ਦੇਖੋ, ਚੰਗਾ ਕੱਦ, ਚੰਗੀ ਵੇਲ ਆ ਦੋਸਤੋ ਇਹਦੀ। ਇੱਥੋਂ ਹੀ ਮੋੜ ਲਾ ਬਾਈ। ਸੋ ਰਾਜਸਥਾਨ ਦੀ ਇਹ ਮੱਝ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਬਣਾ ਲਿਓ। ਇੱਕ ਚੰਗੇ ਦੁੱਧ ਵਾਲੀ ਮੱਝ ਤੁਸੀਂ ਇਸ ਵੀਡੀਓ ਦੇ ਮਾਧਿਅਮ ਨਾਲ ਦੇਖ ਰਹੇ ਹੋ। ਹਵਾਨਾ ਜੋਸ਼ ਵਾਲਾ, ਲੈ ਚੱਲ ਬਾਈ ਉੱਤੇ। ਉਹ ਕੱਟਾ ਇਹਨੇ ਨਰੋਏ ਨੂੰ ਜਨਮ ਦਿੱਤਾ ਦੋਸਤੋ, ਤੇ ਬਾਈ ਚੱਕ ਕੇ ਹੀ ਤੋਰ ਰਿਹਾ ਕਿਉਂਕਿ ਮੱਝ ਫਿਰ ਮਗਰ ਮਗਰ ਤੁਰੀ ਜਾਂਦੀ ਹੈ। ਬਹੁਤ ਵੱਡਾ ਕੱਦ ਕਾਠ ਆ ਦੋਸਤੋ ਮੱਝ ਦਾ।
ਥਣ ਹਵਾਨਾ ਤੁਸੀਂ ਇਹਦਾ ਦੇਖ ਹੀ ਲਓ। ਸੋ ਇਹ ਮੱਝ ਵਿਕਰੀ ਵਾਸਤੇ ਪਹਿਲੇ ਨੰਬਰ ਤੇ। ਇਹ ਤੋਂ ਅੱਗੇ ਇੱਕ ਹੋਰ ਮੱਝ ਬਾਈ ਕੋਲ ਜਿਹੜੀ ਉਹ ਗੱਭਣ ਖੜੀ ਹੈ, ਉਹਦੀ ਵੀ ਡਿਟੇਲ ਪੁੱਛ ਲੈਂਦੇ ਆ। ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਗੀ।
ਕਿੰਨਾ ਕੁ ਚਿਰ ਲਊਗੀ ਸੂਆ?
ਇਹਦੇ ਸੱਤ ਅੱਠ ਦਿਨ ਪਏ ਜੀ।
ਇਹ ਖਰੀਦੀ ਵੀ ਹੈ ਆਪਣੀ?
ਹਾਂਜੀ, ਇਹ ਆਪਣੀ ਖਰੀਦੀ ਵੀ ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਇਹਨੇ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ ਮਨਜੀਤ ਬਾਈ?
ਹਾਂਜੀ, ਇਹਦਾ ਇੱਕ ਲੱਖ ਇਕਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ, ਪੰਜ ਸੌ ਕਿਲੋਮੀਟਰ।
ਠੀਕ ਹੈ, ਖੋਲੀ ਬਾਈ।
ਹਾਂਜੀ,
ਇੱਕ ਲੱਖ ਤੇ ਇਕਵੰਜਾ ਹਜ਼ਾਰ ਚ ਬਾਈ ਕਹਿੰਦਾ ਪੰਜ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੂੰਗਾ। ਦੋਨੇ ਭੈਣਾਂ ਹੀ ਲੱਗਦੀਆਂ ਮੂੰਹ ਮੱਥੇ ਵੱਲੋਂ, ਥੋੜਾ ਜਿਹਾ ਇਹਦਾ ਸਿੰਗ ਦੂਜੀ ਦੇ ਮੁਕਾਬਲੇ ਖੁੱਲਾ ਹੈ। ਖੈਰ ਇਹ ਹਜੇ ਕੱਚੀ ਹੈ ਮੱਝ, ਕੁਛ ਦਿਨ ਲੈਂਦੀ ਹੈ, ਬਾਕੀ ਅੱਡੋ ਅੱਡ।
ਦੁੱਧ ਸਤਾਰਾਂ ਅਠਾਰਾਂ ਕਿਲੋ ਇਹਨੇ ਵੀ ਆਰਾਮ ਨਾਲ ਹੀ ਦੇ ਦੇਣਾ ਜੀ।
ਠੀਕ ਹੈ, ਦੁੱਧ ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦਾ ਦੇ।
ਆਰਡਰ ਆਰਡਰ ਬਹੁਤ ਸੋਹਣਾ ਲੱਗਿਆ, ਥੋੜੀ ਸਵੈਲਿੰਗ ਹੈ ਜੇ।
ਇਹ ਰਾਜਸਥਾਨ ਦੀ ਇਹ ਵੀ ਬਾਈ ਮੱਝ ਤੋਂ?
ਰਾਜਸਥਾਨ ਦੀ, ਪਿਓਰ ਰਾਜਸਥਾਨ ਦੀ।
ਠੀਕ।
ਗਾਈਆਂ ਵੀ ਆਪਣੇ ਕੋਲ ਰਾਜਸਥਾਨ ਦੀਆਂ, ਮੱਝਾਂ ਵੀ।
ਹੂੰ ਦੋਸਤੋ, ਨਾ ਤਾਂ ਅਗਲੀਆਂ ਲੱਤਾਂ ਦੇ ਸੰਨ 'ਚ ਕੋਈ ਛਾਤੀ ਜੀ ਹੈ, ਗਰਦਨ ਦੀ ਲੰਬਾਈ ਦੋਨਾਂ ਮੱਝਾਂ ਦੀ ਤੁਸੀਂ ਦੇਖੋਗੇ ਤੁਹਾਨੂੰ ਜ਼ਿਆਦਾ ਲੱਗੂਗੀ ਆਮ ਮੱਝਾਂ ਨਾਲੋਂ। ਵੇਲ ਦੋਨਾਂ ਮੱਝਾਂ ਦੀ ਚੰਗੀ ਹੈ। ਇਹਦਾ ਰੇਟ ਇੱਕ ਲੱਖ ਇਕਵੰਜਾ ਹਜ਼ਾਰ ਹੈ। ਦੂਜੀ ਜ਼ਿਆਦਾ ਕੀਮਤ ਦੀ ਝੋਟੀ ਹੈ, ਪਰ ਤੁਸੀਂ ਰੇਟ ਇਹਦਾ ਫੋਨ ਤੇ ਬਾਈ ਤੋਂ ਕਨਫਰਮ ਕਰ ਲਿਓ, ਕਿਉਂਕਿ ਇਹਨੇ ਦੁੱਧ ਬੜਾ ਚੰਗਾ ਪਿਛਲੇ ਸੂਏ 'ਚ ਵੀਰ ਕੋਲ ਦਿੱਤਾ ਹੈ। ਸੋ ਇਹ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ। ਇਹ ਤੋਂ ਅੱਗੇ ਸ਼ੁਰੂ ਕਰਦੇ ਹਾਂ ਆਪਾਂ ਗਾਵਾਂ ਵਾਲੇ ਪਾਸਿਓਂ। ਗਾਵਾਂ ਦੇ ਵਿੱਚ ਇੱਕ ਗਾਂ ਸੂਈ ਸਵਾਈ ਖੜੀ ਹੈ। ਮਨਜੀਤ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਈ ਹੈ ਜੀ, ਮੂੰਹ ਚਾਰ ਦੰਦ ਹੈ।
ਕਿੰਨਾ ਚਿਰ ਹੋ ਗਿਆ? ਠੀਕ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਹੈ ਜੀ, ਮਗਰ ਵੱਛੀ ਹੈ।
ਕੱਲ੍ਹ ਹੀ ਸੂਈ ਹੈ ਤੇ ਵੱਛੀ ਮਗਰ ਹੈ।
ਹਾਂਜੀ, ਇਹ ਬਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਕੀ ਰੇਟ 'ਚ ਪਹੁੰਚ ਹੋਊ ਬਾਈ? ਬਾਨਵੇਂ ਹਜ਼ਾਰ 'ਚ ਪਹੁੰਚ।
ਕਮਾਲਾ
ਬਹੁਤ ਸੋਹਣਾ ਢਾਂਚਾ ਦੋਸਤੋ, ਮੋੜ ਲਾ ਬਾਈ, ਉੱਤੋਂ ਤੁਸੀਂ ਇਹਦਾ ਸਟਰਕਚਰ ਨੋਟ ਕਰਿਓ ਵੈੜ ਦਾ। ਹੱਥੀਂ ਚਵਾਈ ਵਾਲਾ ਥਣ ਤੇ ਚਾਰੇ ਥਣ ਬੜੇ ਸੋਹਣੇ ਸਾਈਜ਼ ਦੇ ਆ।
ਚਵਾਈ ਚੂਈ ਜੀ ਬਹੁਤ ਸੋਹਣੀ ਲੱਗੀ ਹੈ, ਮੋਟੀ ਧਾਰ ਹੈ ਜਮਾਂ।
ਠੀਕ ਹੈ, ਚਵਾਈ ਚੰਗੀ ਹੈ ਦੱਸੋ ਤੇ ਉੱਤੋਂ ਸਟਰਕਚਰ।
ਹਾਂਜੀ, ਦੁੱਧ ਵੀ ਵੱਛੀ ਤੇਈ ਚੌਵੀ ਕਿਲੋ ਆਰਾਮ ਨਾਲ ਹੀ ਦੇ ਦੂਗੀ।
ਠੀਕ ਹੈ, ਸੋ ਬੱਚਾ ਵੀ ਵੱਛੀ ਤੇ ਕੱਚਾ ਨਾੜੂਆ ਨਾਲ ਹੈ।
ਹਾਂਜੀ,
ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਦੇਖੋ, ਇੱਕ ਜਰਸੀ ਕ੍ਰਾਸ ਵੈੜ ਦਿਖਾਉਣਾ ਦੋ ਨੰਬਰ ਤੇ। ਮਨਜੀਤ ਬਾਈ, ਕਿੰਨਵਾਂ ਸੂਆ ਸੂੰਦੀ, ਕਿੰਨਾ ਟਾਈਮ ਲੈ ਸਕਦੇ, ਕੀ ਡਿਮਾਂਡ ਰਹਿਣੀ ਇਹਦੀ?
ਇਹ ਦੂਜੇ ਸੂਏ ਸੂਗੀ ਹੁਣ, ਦਸ ਦਿਨ ਪਏ ਇਹਦੇ। ਇਹਦੀ ਨੱਬੇ ਹਜ਼ਾਰ ਦੀ ਇਹਦੀ ਪਹੁੰਚ ਕਰ ਦਾਂਗੇ।
ਨੱਬੇ ਦੀ ਪਹੁੰਚ ਦੋਸਤੋ, ਬਹੁਤ ਚੰਗੀ ਗਾਂ ਹੈ।
ਹਾਂਜੀ, ਬਾਕੀ ਅਜੇ ਆਰਡਰ ਆਰਡਰ ਇਹਨੇ ਬਹੁਤ ਭਰਨਾ ਤੇ ਇਹਦੇ ਕੱਚੀ ਹੈ ਜੀ।
ਹੂੰ ਹਜੇ ਕੱਚੀ, ਹਵਾਨਾ ਫਿਟਿੰਗ ਵਾਲਾ ਹੈ, ਬਹੁਤ ਸੋਹਣਾ ਹਵਾਨਾ ਹੈ। ਲਿਆ ਬਈ ਵਾਪਸ। ਥਣ ਇਹਦੇ ਵੀ ਹੱਥੀ ਚਵਾਈ ਵਾਲੇ ਰਹਿਣਗੇ ਤੇ ਸਾਰਾ ਹੀ ਹਵਾਨਾ ਅੱਗੇ ਨੂੰ ਵੀ ਰੱਖੂ ਤੇ ਪਿਛਾਂਹ ਨੂੰ ਵੀ ਬਹੁਤ ਚੰਗਾ ਕੱਢੂਗੀ।
ਹਾਂਜੀ, ਦੁੱਧ ਵੱਛੀ ਨੇ ਪਹਿਲਾਂ ਨੇ ਬਾਈ ਤੇਈ ਕਿਲੋ ਦਿੱਤਾ ਜੀ ਇਹਨੇ।
ਜਰਸੀ ਕ੍ਰਾਸ। ਠੀਕ ਹੈ, ਦੁੱਧ ਇਹਨੇ ਚੰਗਾ ਦਿੱਤਾ, ਇਹ ਦੁੱਧ ਖੈਰ ਐਤਕੀ ਵੀ ਸੋਹਣਾ ਦੇਊ।
ਹਾਂਜੀ, ਆਰਡਰ ਇਹਦਾ ਵੀ ਬਹੁਤ ਸੋਹਣਾ।
ਹੂੰ ਮਨਜੀਤ ਭਾਈ, ਅੱਧੋ ਅੱਗੇ ਜਿਹੜੀ ਗਾਂ?
ਇਹ ਐਚ ਐਫ ਦਾ ਜਰਸੀ ਦਾ ਕ੍ਰੋਸ ਹੈ ਜੀ।
ਹੂੰ
ਦਿਨ ਇਹਦੇ ਵੀ ਦਸ ਤੋਂ ਬਾਰਾਂ ਪਏ ਹੈ।
ਠੀਕ ਹੈ,
ਦੁੱਧ ਇਹ ਵੀ ਵੀਹ ਬਾਈ ਕਿਲੋ ਪਹਿਲਾਂ ਨੇ ਦਿੱਤਾ ਹੈ, ਚੌਵੀ ਕਿਲੋ ਦੁੱਧ ਇਹ ਵੀ ਦੇ ਦੂਗੀ।
ਠੀਕ ਹੈ। ਹੂੰ ਬਾਨਵੇਂ ਦੀ ਪਹੁੰਚ ਦੋਸਤੋ, ਜਰਸੀ ਐਚ ਐਫ ਕ੍ਰਾਸ।
ਇਹਦੀ ਬਾਨਵੇਂ ਦੀ ਪਹੁੰਚ ਕਰ ਦਾਂਗੇ।
ਬਹੁਤ ਸੋਹਣਾ ਥਣ ਥੁਣ ਲੱਗਿਆ, ਬੜੀ ਸੋਹਣੀ ਚਵਾਈ ਨਿਕਲਣੀ ਹੈ।
ਸੋਹਣੀ ਗੱਲ। ਹੂੰ
ਆਰਡਰ ਆਰਡਰ ਅਜੇ ਬੇਕਮਾਲ ਹੀ ਭਰਨਾ ਵੱਛੀ ਨੇ।
ਸਹੀ ਹੈ, ਲਿਆ ਬਈ ਵਾਪਸ। ਸੋ ਇਹਦੇ ਚ ਕਿਰਾਇਆ ਵੀ ਇਨਕਲੂਡ ਹੈ ਜਿਹੜਾ ਮੁੱਲ ਮੰਗਿਆ ਹੈ।
ਹਾਂਜੀ, ਆਪਾਂ ਪੰਜ ਸੌ ਕਿਲੋਮੀਟਰ ਹਰ ਦੇ ਪਹੁੰਚ ਕਰਕੇ ਦੇਵਾਂਗੇ, ਯਾਨੀ ਕਿ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਅਗਲਾ ਪਹੁੰਚ ਕਰਾ ਲੇ।
ਠੀਕ ਹੈ, ਸਹੀ ਹੈ। ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਿਓ, ਤੁਹਾਡੇ ਕੋਲ ਘਰੇ ਇਹ ਇਸ ਰੇਟ 'ਚ ਹੀ ਪਹੁੰਚ ਜਾਣੀ ਹੈ। ਇੱਕ ਵਾਈਟ ਰੰਗ ਦੇ ਵਿੱਚ ਵੈੜ ਹੈ। ਮਨਜੀਤ ਭਾਈ, ਕਿੰਨਵਾਂ ਸੂਆ ਸੂਈ?
ਇਹ ਵੱਛੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਹੂੰ
ਇਹ ਥੋੜੀ ਸਵੈਲਿੰਗ ਹੈ, ਜਿਵੇਂ ਇਧਰਲੇ ਪਾਸੇ ਬੈਠੀ ਹੈ, ਇੱਧਰ ਸਵੈਲਿੰਗ ਆ, ਕੋਈ ਸਾਈਡ ਨਹੀਂ, ਕੋਈ ਸੂੜ ਨਹੀਂ, ਆਹ ਸਵੈਲਿੰਗ ਹੈ, ਵੇਖ ਲਓ।
ਠੀਕ ਹੈ, ਠੀਕ ਹੈ।
ਹਾਂਜੀ,
ਕਿੰਨੇ ਦਿਨ ਲੈ ਜੂ ਬਾਈ ਸੂਣ?
ਇਹ ਦਸ ਦਿਨ ਲੈ ਜੂਗੀ।
ਰੇਟ ਇਹਦਾ
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਇੱਕ ਦਸ ਦੀ ਪਹੁੰਚ ਦੋਸਤੋ।
ਹਾਂਜੀ,
ਭਲੂਣ ਇਹਦੇ ਇੱਕ ਪਾਸੇ ਜ਼ਿਆਦਾ ਦਿੰਦੀ ਹੈ, ਉਹ ਤੁਸੀਂ ਆ ਕੇ ਪਾਸ ਕਰੋਗੇ। ਰੰਗ ਵਾਈਟ ਹੈ, ਚਿੱਟੇ ਰੰਗ ਦੇ ਵਿੱਚ ਹੈ, ਸੋਹਣੀ ਵੈੜ।
ਬਹੁਤ ਸੋਹਣੀ ਵੱਛੀ ਹੈ, ਬਹੁਤ ਕੁਆਲਿਟੀ ਦੀ ਹੈ ਜੀ।
ਹੂੰ
ਦੁੱਧ ਇਹਨੇ ਸਤਾਈ ਅਠਾਈ ਕਿਲੋ ਇਹਨੇ ਆਰਾਮ ਨਾਲ ਹੀ ਦੇ ਦੇਣਾ ਜੀ।
ਠੀਕ ਹੈ।
ਹਾਂਜੀ।
ਸੋ ਅਜੇ ਦਸਾਂ ਦਿਨਾਂ ਦੀ ਇਹ ਕੱਚੀ ਹੈ। ਢਾਂਚਾ ਦੇਖ ਲਓ। ਘੁਮਾ ਲਿਆ ਬਾਈ ਵਾਪਸ। ਸੋ ਇਹ ਅੱਜ ਦੀ ਵੀਡੀਓ ਦੇ ਟੋਟਲ ਨਗ ਛੇ ਵਿਕਰੀ ਵਾਲੇ ਸੀ, ਛੇ ਦੇ ਛੇ ਦਿਖਾਤੇ ਆ। ਜੋ ਚੀਜ਼ ਹੈ ਉਹ ਕਲੀਅਰ ਤੁਸੀਂ ਕੈਮਰੇ 'ਚ ਦੇਖੀ ਹੈ। ਇਹ ਤੋਂ ਬਾਅਦ ਤੁਸੀਂ ਇੱਥੇ ਆ ਕੇ ਤਸੱਲੀ ਕਰਿਓ, ਦੇਖਿਓ। ਰਿਹਾਇਸ਼ ਦਾ ਫੁੱਲ ਪ੍ਰਬੰਧ ਆ ਦੋਸਤੋ, ਜੇ ਕੋਈ ਵੀਰ ਦੂਰ ਤੋਂ ਆਉਂਦਾ ਰੁਕ ਸਕਦਾ, ਤੁਸੀਂ ਸੌਦੇ ਕਰਨੇ ਆ। ਗਾਵਾਂ ਜਦੋਂ ਨੂੰ ਵੀਡੀਓ ਪੋਸਟ ਹੁੰਦੀ ਉਦੋਂ ਨੂੰ ਦੋ ਚਾਰ ਹੋਰ ਵੀ ਆ ਜਾਣਗੀਆਂ ਇੱਥੇ, ਕਿਉਂਕਿ ਹਰ ਰੋਜ਼ ਪਸ਼ੂ ਆਈ ਜਾਂਦੇ ਆ ਤੇ ਵਿਕੀ ਜਾਂਦੇ ਆ। ਮੱਝਾਂ ਬਾਰੇ ਫੇਰ ਧਿਆਨ ਚ ਲਿਆ ਰਿਹਾ ਦੋਸਤੋ, ਇਹਨਾਂ ਦੀ ਬਣਤਰ ਤੁਹਾਨੂੰ ਪਸੰਦ ਆਊਗੀ। ਤੁਸੀਂ ਸਾਹਮਣੀ ਮੱਝ ਦੀ ਦੇਖੋ, ਗਰਦਨ ਦੀ ਲੰਬਾਈ, ਅੱਗੋਂ ਪਤਲੀ ਆ, ਪਿੱਛੋਂ ਭਾਰੀ ਮੱਝ ਹੈ। ਇੱਕ ਲੱਖ ਇਕਵੰਜਾ ਹਜ਼ਾਰ ਚ ਪਹੁੰਚ ਹੋਣੀ ਹੈ। ਇਹ ਝੋਟੀ ਜ਼ਿਆਦਾ ਚੰਗੇ ਦੁੱਧ ਵਾਲੀ ਹੈ। ਹੁਣ ਵਿਕ ਜਾਂਦੀ ਹੈ ਤਾਂ ਬਹੁਤ ਵਧੀਆ ਗੱਲ ਆ, ਨਹੀਂ ਇਸ ਵਾਰ ਸੁੱਖ ਚਾਹੀਦੀ ਤੁਹਾਨੂੰ ਇਹ ਲਾਈਵ ਮਿਲਕਿੰਗ ਵੀ ਇਸ ਮੱਝ ਦੀ ਦਿਖਾਵਾਂਗੇ। ਸੋ ਦੋ ਨਗ ਇਹ ਮੱਝਾਂ ਦੇ ਤੇ ਚਾਰ ਗਾਵਾਂ ਦੇ, ਪਸ਼ੂ ਸਾਰੇ ਹੀ ਸੁਨੱਖੇ ਆ, ਤੁਸੀਂ ਆਪਦੀ ਤਸੱਲੀ ਆ ਕੇ ਕਰ ਲਓ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ।